ਕੁਝ ਬੱਚੇ ਸਕੂਲ ਜਾ ਰਹੇ ਹੁੰਦੇ ਨੇ ਤੇ ਵੀਡੀਓਜ਼ ਬਣਾ ਰਹੇ ਹੁੰਦੇ ਨੇ ਤੇ ਉਹ ਤੋਂ ਲੰਘ ਰਹੀ ਫੋਰਚੂਨਰ ਚਾਲਕ ਔਰਤ ਨੂੰ ਅਚਾਨਕ ਜੋ ਹੈ ਗੁੱਸਾ ਆ ਜਾਂਦਾ ਉਸ ਤੋਂ ਬਾਅਦ ਕੀ ਹੁੰਦਾ ਤੁਹਾਨੂੰ ਦੱਸ ਦਿਆਂ ਇਸ ਖਬਰ ਦੇ ਵਿੱਚ ਇਸ ਵੇਲੇ ਤੁਸੀਂ ਵੀ ਆਪ 247 ਪੰਜਾਬ ਤੇ ਮੈਂ ਹਾਂ ਕੌਨਰ ਵਿਦਿਓ ਪਰ ਤਾਂ ਸਮਰਾਲਾ ਤੋਂ ਕਟਨਾ ਸਾਹਮਣੇ ਆ ਰਹੀ ਜਿੱਥੇ ਸਕੂਲ ਵਾਂਦੇ ਵਿੱਚ ਜਿਹੜੇ ਬੱਚੇ ਮੁੰਡੇ ਦੇ ਸਕੂਲ ਜਾ ਰਹੇ ਹੁੰਦੇ ਨੇ ਤੇ ਰਸਤੇ ਵਿੱਚ ਵੀਡੀਓਜ਼ ਬਣਾ ਰਹੇ ਹੁੰਦੇ ਨੇ ਤੇ ਰਸਤੇ 'ਚ ਇੱਕ ਗੱਡੀ ਲੰਘ ਰਹੀ ਹੁੰਦੀ ਆ ਫੋਰਚੂਨਰ ਗੱਡੀ ਲੰਘ ਰਹੀ ਹੁੰਦੀ ਆ ਉਸ ਵਿੱਚ ਇੱਕ ਮਹਿਲਾ ਚਾਲਕ ਹੁੰਦੀ ਆ ਉਸ ਨੂੰ ਗੁੱਸਾ ਆ ਜਾਂਦਾ ਜਦੋਂ ਬੱਚਿਆਂ ਨੂੰ ਵੀਡੀਓਜ਼ ਬਣਾਨੀ ਵੇਖਦੀ ਆ ਉਸ ਤੋਂ ਬਾਅਦ ਉਸ ਫੂਲੀ ਬੱਸ ਨੂੰ ਰੋਕਦੀ ਆ ਬੱਸ ਵਿੱਚ ਪਿਸਟਲ ਸਹੇ ਵਰਤਿਆ ਤੇ ਬੱਚਿਆਂ ਨੂੰ ਡਰਾਉਣ ਧਮਕਾਉਣ ਲੱਗ ਜਾਂਦੀ ਆ ਕਿ ਹੁਣੇ ਦੇ ਹੁਣੇ ਵੀਡੀਓ ਨੂੰ ਡਿਲੀਟ ਕਰ ਦੋ ਉਸ ਤੋਂ ਬਾਅਦ ਜਿਹੜਾ ਮਾਮਲਾ ਹੈ ਸਕੂਲੀ ਪ੍ਰਿੰਸੀਪਲ ਕੋਲ ਪਹੁੰਚਦਾ ਤੇ ਉਸ ਤੋਂ ਬਾਅਦ ਸਮਰਾਲਾ ਥਾਣੇ ਤੱਕ ਰੋਜ਼ਾਨਾ ਦੀ ਤਰ੍ਹਾਂ ਜਦੋਂ ਸਮਰਾਜ ਇਲਾਕੇ ਦੇ ਇੱਕ ਸਕੂਲ ਦੀ ਵੈਨ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ ਤਾਂ ਇੱਕ ਫੋਰਚਨਰ ਗੱਡੀ ਸਵਾਰ ਮਹਿਲਾ ਸਕੂਲ ਬੱਸ ਨੂੰ ਰੋਕ ਕੇ ਪਿਸਟਲ ਸਨੇ ਬੱਸ ਵਿੱਚ ਵੜ ਗਈ ਤੇ ਬੱਚਿਆਂ ਨੂੰ ਡਰਾਉਣ ਧਮਕਾਣ ਲੱਗੀ। ਸੰਬੰਧਿਤ ਨਿੱਜੀ ਸਕੂਲ ਦੇ ਪ੍ਰਿੰਸੀਪਲ ਨੇ ਦੱਸਿਆ ਕਿ ਸਕੂਲ ਦੀ ਵੈਨ ਜਿਸ ਵਿੱਚ 11ਵੀਂ ਤੇ 12ਵੀਂ ਕਲਾਸ ਦੀਆਂ 11 ਵਿਦਿਆਰਥਣਾਂ ਤੇ 14 ਵਿਦਿਆਰਥੀ ਮੌਜੂਦ ਸਨ। ਇਹ ਵੈਨ ਜਦੋਂ ਸਮਰਾਲਾ ਬਾਈਪਾਸ ਉੱਪਰ ਸਾਡੇ ਸਕੂਲ ਦੇ ਨੇੜੇ ਪੁੱਜਣ ਵਾਲੀ ਸੀ ਤਾਂ ਪਿੱਛੇ ਤੋਂ ਆ ਰਹੀ ਇੱਕ ਫੋਰਚਨਰ ਗੱਡੀ ਜਿਸ ਨੂੰ ਇੱਕ ਮਹਿਲਾ ਚਲਾ ਰਹੀ ਸੀ ਉਸ ਮਹਿਲਾ ਵੱਲੋਂ ਆਪਣੀ ਗੱਡੀ ਨੂੰ ਸਕੂਲ ਵੈਨ ਦੇ ਅੱਗੇ ਲਗਾ ਕੇ ਵੈਨ ਨੂੰ ਰੋਕ ਲਿਆ ਗਿਆ। ਸਕੂਲ ਪ੍ਰਿੰਸੀਪਲ ਨੇ ਦੱਸਿਆ ਕਿ ਉਸ ਮਹਿਲਾ ਦੇ ਹੱਥ ਵਿੱਚ ਪਿਸਟਲ ਸੀ। ਉਹ ਮਹਿਲਾ ਵੈਨ ਦੇ ਅੰਦਰ ਦਾਖਲ ਹੋਈ ਤਾਂ ਉਸਨੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਜੋ ਵੀਡੀਓ ਬਣਾ ਰਹੇ ਸੀ ਉਸ ਨੂੰ ਤੁਰੰਤ ਡਿਲੀਟ ਕਰੋ ਉਹਨਾਂ ਨੇ ਕਿਹਾ ਕਿ ਹਾਲਾਂਕਿ ਇਹ ਬੱਚੇ ਸਨੈਪਚੈਟ ਚਲਾ ਰਹੇ ਸਨ ਉਹਨਾਂ ਨੇ ਕਿਹਾ ਕਿ ਇਸ ਘਟਨਾਕ੍ਰਮ ਤੋਂ ਬਾਅਦ ਵੈਨ ਅੰਦਰ ਬੱਚੇ ਬੁਰੀ ਤਰ੍ਹਾਂ ਸਹਿਮ ਗਏ ਇਸ ਸੰਬੰਧੀ ਪ੍ਰਿੰਸੀਪਲ ਤੋਂ ਜਦੋਂ ਪੁੱਛਿਆ ਗਿਆ ਤਾਂ ਸਕੂਲ ਵਿੱਚ ਬੱਚਿਆਂ ਵੱਲੋਂ ਮੋਬਾਈਲ ਲੈ ਕੇ ਆਉਣ ਦੀ ਮਨਜ਼ੂਰੀ ਹੈ ਤਾਂ ਉਹਨਾਂ ਨੇ ਕਿਹਾ ਕਿ ਸਕੂਲ ਲੱਗਣ ਤੋਂ ਪਹਿਲਾਂ ਇਹ ਮੋਬਾਈਲ ਜਮ੍ਹਾਂ ਕਰਵਾ ਲਏ ਜਾਂਦੇ ਨੇ ਸਸਰੀ ਕਾ ਜੀ ਮੇਰਾ ਨਾਮ ਸੁਆਤੀ ਕਾ ਹੈ ਮੈਂ ਪ੍ਰਿੰਸੀਪਲ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਸਮਰਾਲਾ ਜਲਪੁਰਾ ਤੋਂ ਹਾਂ ਤੇ ਕੱਲ ਇੱਕ ਬਹੁਤ ਹੀ ਅਜੀਬ ਜੀ ਘਟਨਾ ਘਟੀ ਜਿਹੜੀ ਅਸੀਂ ਕਦੇ ਵੀ ਐਕਸਪੈਕਟ ਨਹੀਂ ਕਰਦੇ ਕਿਉਂਕਿ ਸਕੂਲ ਅਰਗੀ ਸੰਸਥਾ ਦੇ ਵਿੱਚ ਕਦੇ ਵੀ ਆਰਮ ਸਿਸਟਮ ਲਾਈਕ ਕੰਜ਼ ਵਗੈਰਾ ਦਾ ਪ੍ਰਯੋਗ ਨਹੀਂ ਹੁੰਦਾ ਸਾਡੇ ਬੱਚੇ ਮਾਚੀ ਵਾਲਾ ਤੋਂ ਵੈਨ ਚ ਆ ਰਹੇ ਸੀ ਲਗਭਗ 25 ਬੱਚੇ ਸਵਾਸੀ ਵਿੱਚ 11 ਬੱਚੀਆਂ ਸੀ ਔਰ 14 ਲੜਕੇ ਸੀ ਸਾਰੇ ਮਾਈਨਰ ਸੀ ਤੇ ਉਹ ਆਪਣੇ ਫੋਨ ਦੇ ਨਾਲ ਕੋਈ ਰੀਲ ਬਣਾ ਰਹੇ ਸੀ ਆਪਸ ਵਿੱਚ ਦੋਸਤਾਂ ਦੀ ਸਗਨ ਦੀ ਉਹਨਾਂ ਦੀ ਵੈਨ ਕਿਸੇ unknown lady in a rookie, Jerry King Davidson. ਉਹ ਫਾਰਚੂਨਰ ਚਲਾ ਰਹੀ ਸੀ ਵਾਈਟ ਕਲਰ ਦੀ ਉਹਨੇ ਫੋਰਸਫੁਲੀ ਵੈਨ ਨੂੰ ਰੋਕਿਆ ਔਰ ਉਹ ਵੈਨ ਚਾਈ ਉਹਦੇ ਕੋਲ ਗਨ ਸੀ ਔਰ ਉਹਨੇ ਬੱਚਾ ਨੂੰ ਏਮ ਕਰਦੇ ਹੋਏ ਕਿਹਾ ਵੀ ਵੀਡੀਓ ਡਿਲੀਟ ਕਰ ਤਾ ਮੇਰੀ ਵੀਡੀਓ ਬਣਾਈ ਹੈ ਤੇ ਬੱਚਿਆਂ ਨੂੰ ਪਤਾ ਵੀ ਨਹੀਂ ਸੀ ਵੀ ਉਹ ਕਿਸ ਵੀਡੀਓ ਦੀ ਗੱਲ ਕਰ ਰਹੇ ਦੋ ਉਹਨਾਂ ਨੇ ਆਪਣੀ ਵੀਡੀਓ ਡਿਲੀਟ ਕੀਤੀਆਂ ਪਰ ਉਹਨਾਂ ਨੇ ਦੂਜੇ ਬੱਚੇ ਵੱਲ ਗਨ ਕਰਕੇ ਕਿਹਾ ਵੀ ਇਹਦੀ ਚੈੱਕ ਕਰ ਵੀ ਹੋਗੀ ਐਂਡ ਫਿਰ ਉਹ ਗਨ ਨੂੰ ਲਹਿਰਾਉਂਦੀ ਹੋਈ ਬਹੁਤ ਹੀ ਬੱਚਿਆਂ ਨੂੰ ਥ੍ਰੈਟਨ ਕਰਦੇ ਹੋਈ ਗੱਡੀ ਦੇ ਵਿੱਚ ਉਤਰ ਗਈ ਪਰ ਉਹਨਾਂ ਨੇ ਡਰਾਈਵਰ ਦੇ ਵੱਲ ਨੂੰ ਗਨ ਏਮ ਕੀਤੀ ਵੀ ਤੇਰੀ ਵੈਨ ਦੇ ਵਿੱਚ ਹੋ ਰਿਹਾ ਤੇ ਸਾਨੂੰ ਲੱਗਦਾ ਵੀ ਇਹ ਲਾਅ ਐਂਡ ਆਰਡਰ ਦੇ ਔਰ ਬੱਚੇ ਕਾਲ ਦੇ ਬਹੁਤ ਜ਼ਿਆਦਾ ਟਰੋਮਾ ਚ ਨੇ ਤੇ ਅਸੀਂ ਪ੍ਰਸ਼ਾਸਨ ਤੋਂ ਮੀਡੀਆ ਤੋਂ ਚਾਹਨੀ ਵੀ ਸਾਡੀ ਹੈਲਪ ਕਰਨ ਜਾਤ ਹੋ ਜਾਦਾ ਤਾਂ ਕਿ ਐਸੀਆਂ ਚੀਜ਼ਾਂ ਅੱਗੇ ਫਾਰਵਰਡ ਨਾ ਹੋ ਸਕਣ ਕਿਉਂਕਿ ਬੱਚੇ ਆਪਸ ਆਪਾਂ ਦੇ ਸਾਜੇ ਹਨ ਕਿਸੇ ਦੀ ਵੀ ਸੁਰੱਖਿਆ ਜਿਹੜੀ ਆਪਣੇ ਹੱਥ ਚ ਰਹਿਣੀ ਚਾਹੀਦੀ ਔਰ ਖਾਸ ਕਰਕੇ ਬੱਚਾ ਨੂੰ ਐਸੇ ਟਰਾਮਾ ਤੋਂ ਨਾ ਗੁਜ਼ਰਨਾ ਪਵੇ ਸਾਡੀ ਆਈ ਰਿਕੁਐਸਟ ਹੈ ਜਿਹੜੀ ਉਹ ਲੇਡੀ ਸੀ ਕੋਈ ਧੰਨ ਵਗੈਰਾ ਤੁਸੀਂ ਕਹਿ ਰਹੇ ਹੋ ਕਿ ਮੁਲਾਜ਼ਮ ਵਗੈਰਾ ਸੀ ਕੀ ਕੁਝ ਪਤਾ ਲੱਗਿਆ ਉਹਨਾਂ ਨੂੰ ਦੇਖ ਕੇ ਕਿਆ ਲੱਗ ਰਿਹਾ ਸੀ ਉਹ ਬਹੁਤ ਗੁੱਸੇ ਚ ਚੜੀ ਜਿਵੇਂ ਕਿ ਕੁਝ ਬੱਚਿਆਂ ਨੇ ਦੱਸਿਆ ਕਿ ਮੈਮ ਕਿ ਉਹ ਐ ਲਗ ਰਿਹਾ ਸੀ ਜਿਵੇਂ ਆਪਣੇ ਸੈਂਸਸ ਚ ਨਹੀਂ ਹੈ ਉਹ ਬਹੁਤ ਜ਼ਿਆਦਾ ਕੁਸਚਸ ਹੀ ਉਹਨਾਂ ਨੇ ਇੰਗਲਿਸ਼ ਦੇ ਵਿੱਚ ਬੱਚਿਆਂ ਨੂੰ ਡੀਲੀਟ ਕਰਨ ਕਿਹਾ ਵੀਡੀਓ ਔਰ ਬਸ ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਸੀ ਪਾਈ ਹੋਈ ਤੇ ਉਹ ਵਲੇ ਕੀ ਮਲਾਜਮ ਆਪਾਂ ਨਹੀਂ ਕਹਿ ਸਕਦੇ ਸ਼ਿਵਾਜਾ ਸਵਿਲੀਨ ਤੇ ਬਸ ਉਹਨਾਂ ਨੇ ਪਤਾ ਨਹੀਂ ਕਿਸ ਗੁੱਸੇ ਚ ਆ ਕੇ ਸਾਨੂੰ ਕਹਿ ਲੱਗਾ ਵੀ ਉਹ ਸ਼ਾਇਦ ਆਪਣੀ ਸੈਂਸਸ ਚ ਨਹੀਂ ਸੀ ਕਿਉਂਕਿ ਕੋਈ ਐਸਾ ਸਿਟੀਜ਼ਨ ਜਿਹਨੂੰ ਆਪਣੀ ਰਿਸਪਾਂਸਿਬਿਲਟੀਜ਼ ਨਹੀਂ ਪਤਾ ਉਹੀ ਇੰਨੇ ਛੋਟੇ ਛੋਟੇ ਬੱਚਾ ਤੇ ਗੰਤਾਂ ਸਾਲ ਰਹਾ ਮੈਮ ਬੱਚੇ ਨੇ ਕੁਝ ਦੱਸਿਆ ਇੰਨਾ ਦੀ ਕਿਹੜੀ ਵੀਡੀਓ ਜਿਹੜੀ ਉਹਨਾਂ ਨੇ ਬਣਾਈ ਸੀਗੀ ਜਿਹੜੀ ਡਿਲੀਟ ਕਰਾਈਆਂ ਗਈਆਂ ਜੀ ਬਸ ਇੱਕੋ ਹੀ ਵੀਡੀਓ ਸੀ ਸਰ ਜ਼ਿਆਦਾ ਕੋਈ ਨਹੀਂ ਸੀ ਬੱਚੇ ਆਪਸ ਵਿੱਚ ਛੇੜ ਰਹੇ ਸੀ ਇੱਕ ਬੱਚਾ ਨੂੰ ਛੇੜ ਰਹੇ ਸੀ ਕਿ ਜਦ ਵੀ ਕੋਈ ਵਹਿੰਗੀ ਕਾਰ ਜਾਂ ਕੁਛ ਆਰੀ ਸੀ ਵੀ ਇਹ ਤੇਰੇ ਅੰਕਲ ਦੀ ਕਾਰ ਤੇ ਮਾਮੇ ਦੀ ਜੇ ਇਹ ਪੂ ਆਦੀ ਇਸੇ ਤਰੀਕੇ ਨਾਲ ਤਾਂ ਬੈਕ ਸੀਟ ਤੇ ਬੈਠੇ ਬੱਚੇ ਨੇ ਫੋਰਚੂਨਰ ਗੱਡੀ ਦੇਖੀ ਚਿੱਟੇ ਰੰਗ ਦੀ ਉਹਨੇ ਕਿਹਾ ਵੀ ਦੇਖ ਤੇਰੇ ਮਾਮਨਾ ਦੀ ਵੀ ਗੱਡੀ ਆ ਗਈ ਔਰ ਉਸ ਤੋਂ ਬਾਅਦ ਉਹ ਬਸ ਇੱਕ ਸੈਕਿੰਡ ਦੀ ਆਇਮ ਕਰਕੇ ਬੱਚੇ ਵੱਲੋਂ ਘਰ ਦਿੱਤੀ ਗਈ ਜਿਹੜੇ ਬੱਚੇ ਨੂੰ ਚੜਾ ਰਹੇ ਸੀ ਬਸ ਇੰਨੀ ਵੀਡੀਓ ਸੀ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਵੀ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਇਹ ਚ ਲੇਡੀ ਡਰਾਈਵ ਕਰ ਰਹੀ ਹੈ ਜਾਂ ਫਿਰ ਜੈਂਟਸ ਡਰਾਈਵ ਕਰ ਰਹੇ ਹਾਂ ਜਦੋਂ ਅੰਦਰ ਆ ਕੇ ਬੋਲੀ ਕਿ ਮੇਰੀ ਵੀਡੀਓ ਦੰਦੇ ਕੋ ਟੂ ਨੂੰ ਕਿ ਇਹ ਜਿਹੜੀ ਗੱਡੀ ਸੀ ਉਹ ਲੇਡੀ ਚਲਾ ਰਹੀ ਸੀ ਬੱਚਿਆਂ ਨੂੰ ਤਾਂ ਵੀ ਨਹੀਂ ਸੀ ਪਤਾ ਕਿੰਨੀ ਕੁ ਉਮਰ ਦੀ ਸੀ ਤੇ ਪਹਿਰਾਵਾ ਜਿਹੜਾ ਸੀ ਉਹ ਕਿਦਾਂ ਦਾ ਸੀਗਾ ਪ ਉਹ ਲੁਧਿਆਣਾ ਤੋਂ ਆ ਰਹੇ ਸੀ ਉਹ ਚੰਡੀਗੜ੍ਹ ਜਾ ਰਹੇ ਸੀ ਪਹਿਰਾਵਾ ਵੈਸਟਰਨ ਸੀਗਾ ਆਈ ਗੈਸ ਉਹਨਾਂ ਨੇ ਪੈਂਟਸ ਔਰ ਟੀ-ਸ਼ਰਟਸ ਵਗੈਰਾ ਵੀਅਰ ਕੀਤੀ ਸੀ 30 ਤੋਂ 40 ਦੇ ਇਨ ਬਿਟਵੀਨ ਉਹਨਾਂ ਦੀ ਏਜ ਰਹੀ ਹੋਗੀ ਮੈਮ ਗੱਲ ਕਰੀਏ ਸਟੂਡੈਂਟ ਦੀ ਤਾਂ ਸਟੂਡੈਂਟ ਨੂੰ ਆਪਣੇ ਸਕੂਲ 'ਚ ਆਲਾਓ ਹੈਗਾ ਪਰ ਮੋਬਾਈਲ ਵਗੈਰਾ ਜਿਹੜੇ ਨਹੀਂ ਹੁੰਦੇ ਮੋਬਾਈਲਸ ਅਲਾਉ ਨਹੀਂ ਹੈ ਸਰ ਜਦ ਬੱਚੇ +1 +2 ਚੋਣ ਦੇ ਨੇ ਉਹਨਾਂ ਦੀ ਜਲਦੀ ਛੁੱਟੀ ਹੁੰਦੀ ਹੈ ਐਸ ਵਾਸ ਪੇਰੈਂਟ ਰਿਕੁਐਸਟ ਉਹ ਸਾਨੂੰ ਕਹਿੰਦੇ ਨੇ ਵੀ ਬੱਚੇ ਸਕੂਲ ਤੋਂ ਸਿੱਧਾ ਐਕਸਟਰਾ ਕਲਾਸਿਸ ਦੇ ਇੰਸਟੀਟਿਊਸ਼ਨ ਜਾਂਦੇ ਨੇ ਤਾਂ ਸਾਨੂੰ ਫਿਕਰ ਹੁੰਦੀ ਹੈ ਤਾਂ ਸਾਡੇ ਬ ਤੇ ਜਾਣ ਤੇ ਅਸੀਂ ਬਸ ਸਕੂਲ ਦੇ ਉਹ ਜਾ ਕੇ ਅਕਾਊਂਟ ਡਿਪਾਰਟਮੈਂਟ ਚ ਸਵੇਰੇ ਜਮਾ ਕਰਾ ਦਿੰਦੇ ਨੇ ਆਣ ਵੇਲੇ ਲੈਂਦੇ ਨੇ ਔਰ ਉਹਦੇ ਵਿੱਚ ਹੀ ਬੱਚੇ ਆਪਣੇ ਫੰਡ ਦੇ ਵਿੱਚ ਲੜਕੇ ਲੜਕੇ ਆਪਸ ਚ ਵੀਡੀਓ ਬਣਾ ਰਹੇ ਸੀ ਐਫ ਆਈ ਆਰ ਦਰ ਜੀ ਸਰ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰ ਕਰਾ ਦਿੱਤੀ ਗਈ ਕੱਲ ਇੱਕ ਪੇਰੈਂਟ ਨੇ ਵੀ ਕੀਤੀ ਜਿਹਦੇ ਬੱਚੇ ਨੂੰ ਹਮ ਕੀਤਾ ਗਿਆ ਉਹ ਨਾਲ ਬਲੇਕੀ ਤਰੀਕੇ ਨਾਲ ਪੁਲਿਸ ਨੇ ਕੀ ਪੁਲਿਸ ਆਫਕੋਰਸ ਸਾਡਾ ਬਹੁਤ ਜ਼ਿਆਦਾ ਸਾਥ ਦੇਣ ਕੀ ਔਰ ਦੇ ਵੀ ਰਹੀ ਨੇ ਉਹਨਾਂ ਨੇ ਸਾਡੀ ਫਾਈਲ ਲੈ ਲਈ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਇਤੇ ਇਸ ਰੋਡ ਤੇ ਬਹੁਤ ਸਾਰੇ ਐਸੇ ਪੁਆਇੰਟਸ ਨੇ ਜਿੱਥੇ ਬਹੁਤ ਹਾਈ ਡੈਫੀਨੀਸ਼ਨ ਵਾਲੇ ਕੈਮਰਾਜ਼ ਨੇ ਔਰ ਐਲਪਰ ਨੂੰ ਤਿਆਰ ਨਹੀਂ ਹੋ ਰਹੇ ਦੇਖਦੇ ਵਗੈਰਾ ਸਟੂਡੈਂਟ ਹਨ ਜਿਹੜੇ ਡਰਾਈਵਰ ਵਗੈਰਾ ਕਿਸੇ ਨੰਬਰ ਵਗੈਰਾ ਕੋਲ ਸਰ ਡਰਾਈਵਰ ਸਾਡੇ अराउंड 50 ইয়ার্স 올ਡ ਸੀਗੇ ਦੇਖੋ ਬੱਚੇ ਦੀ ਜ਼ਿੰਮੇਵਾਰੀ ਦੁਨੀਆ 'ਚ ਸਭ ਤੋਂ ਔਖੀ ਕੰਮ ਹੈ ਸਕੂਲ ਦੀ ਗੱਡੀ ਚਲਾਉਣਾ ਕਿਉਂਕਿ ਉਹ ਗੱਡੀ ਜਿਹੜੀ ਉਹ ਚਲਾਉਂਦੇ ਨੇ ਉਹ ਬੱਚੇ ਨੂੰ ਨਹੀਂ ਲੈ ਕੇ ਆਉਂਦੇ ਇੱਕ ਰਿਵਾਰ ਨੂੰ ਨਾਲ ਕੈਰੀ ਕਰਦੇ ਨੇ ਐਂਡ ਹੀ ਵਾਸਨ ਉਹ ਬਹੁਤ ਜ਼ਿਆਦਾ ਨਮ ਹੋ ਗਏ ਇਕਦਮ ਘਬਰਾ ਗਏ ਜਦੋਂ ਉਹਨਾਂ ਨੇ ਪਹਿਲਾਂ ਗਨ ਉਹਨਾਂ ਤੇ ਥਾਣੀ ਔਰ ਫਿਰ ਬੱਚਾ ਤੇ ਥਾਣੀ ਤੇ ਉਹ ਆਪਣੇ ਸੈਂਸਿਸ ਚ ਨੇ ਨੇ ਬੱਚਾ ਨੇ ਵੀ ਮੂਮੈਂਟ ਲਈਤੀ ਆਪਣੀ ਸੈਂਸਿਸ ਚ ਵਾਪਸ ਆਨ ਨੂੰ ਅ ਹੋਣ ਦੇ ਬਾਵਜੂਦ ਵੀ ਨਹੀਂ ਆਏ ਕਿਉਂਕਿ ਸਭ ਦੇ ਵਿੱਚ ਇੱਕ ਖੌਫ ਦਾ ਮਾਹੌਲ ਪੈਦਾ ਹੋ ਗਿਆ। ਜੈਪ ਟਾਈਮ ਕੀ ਹੋ ਸਕਦਾ ਜਿੱਦ ਕਿ ਸਰ بچے 12:30 ਤੋਂ 12:45 ਦੇ ਵਿੱਚ ਦਾ ਟਾਈਮ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਸਾਰਾ ਕੁਝ ਕੀਤਾ। ਮੈਮ 24 ਘੰਟੇ ਜਿਹੜਾ ਹਾਈਵੇ ਚੱਲਦਾ ਵਾ। ਕੀ ਮੰਨ ਕਰਦੇ ਹੋ ਕਿ ਵੀ 24 ਘੰਟੇ ਜਿਹੜਾ ਰੂਟ ਚੱਲਦਾ ਹੈ ਇਦਾਂ ਦੀ ਘਟਨਾ ਹੋਣੀ ਕਿਵੇਂ ਦੇਖਦੇ ਹੋ? ਸਰ ਇਸ ਕਰਨਾ ਤਾਂ ਮੈਂ ਕੁਝ ਕੈਂਸ ਆਦੀ ਇਹਨੂੰ ਤਾਂ ਆਪਣਾ ਕਹਿੰਦਾ ਵੀ ਲਾਅ ਐਂਡ ਆਰਡਰ ਦਾ ਲੋਕਾਂ ਨੂੰ ਸ਼ਰ ਦਰੀ ਨਹੀਂ ਰਿਹਾ ਜਿਆ ਜੋ ਗਨ ਆ ਤਾਂ ਕਿਸੇ ਤੇ ਵੀ ਤਾਨਣਗੇ ਔਰ ਉਹ ਵੀ ਛੋਟੇ ਛੋਟੇ ਬੱਚਿਆਂ ਤੇ ਆਫ ਕੌਰਸ ਉਹਨਾਂ ਦੀ ਫੈਮਲੀ ਚ ਵੀ ਬੱਚੇ ਹੋਣੇ ਇੱਕ ਵਾਰੀ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੈਂ ਇਹ ਕੰਮ ਬੱਚਿਆਂ ਦਾ ਕਰਨ ਜਾ ਰਿਹਾ ਠੀਕ ਹੈ ਔਰ ਮੈਨੂੰ ਲੱਗਦਾ ਵੀ ਇਹਦੇ ਤੇ ਇੱਕ ਸਟ੍ਰਿਕਟ ਕੋਈ ਰੂਲ ਹੋਣਾ ਚਾਹੀਦਾ ਵੀ ਕੋਈ ਵੀ ਆਪਣੀ ਚਾਹੇ ਉਹ ਲਾਇਸੈਂਸ ਗਨ ਹੋਵੇ ਜਾਂ ਉਹਨੂੰ ਕੈਰੀ ਕਰਕੇ ਐਵੇਂ ਲਹਿਰਾਂਦਾ ਹੋਇਆ ਸਭਾਂ ਤੇ ਤਾਨਾ ਜਾਵੇ ਇਸ ਸੰਬੰਧ ਵਿੱਚ ਜਦੋਂ ਥਾਣਾ ਮੁਖੀ ਦਵਿੰਦਰ ਪਾਲ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਬੰਦੀ ਤਫਤੀਸ਼ ਤੋਂ ਬਾਅਦ ਕਾਰਵਾਈ ਕੀਤੀ ਜਾਏਗੀ ਉਹਨਾਂ ਕਹਿੰਦੇ ਕਿ ਪੁਲਿਸ ਨੂੰ ਦਿੱਤੀ ਦਰਖਾਸਤ ਵਿੱਚ ਇੰਡੈਵਰ ਗੱਡੀ ਦਾ ਜ਼ਿਕਰ ਕੀਤਾ ਗਿਆ ਪਰੰਤੂ ਹੁਣ ਉਹਨਾਂ ਵੱਲੋਂ ਫੋਰਚੂਨਰ ਗੱਡੀ ਦੇ ਬਿਆਨ ਦਿੱਤੇ ਗਏ ਨੇ ਮੇਰਾ ਨਾਮ ਹੈ ਰਾਮ ਲਾਲ ਪਿੰਡ ਸਿਹਾਲਾ ਜੀ ਮੇਰਾ ਤੇ ਕੀ ਕੰਮ ਕਰਦਾ ਮੈਂ ਡਰਾਈਵਿੰਗ ਕਰਦਾ ਹਾਂ ਜੀ ਆਪਣੇ ਗਾਰਡਨ ਵੈਲੀ ਚ ਸਕੂਲ ਚ ਕੱਲ ਕੀ ਘਟਨਾ ਹੋਈ ਹੈ ਜਿਹੜੀ ਘਟਨਾ ਵਾਪਰੀ ਹੈ ਜਿਹੜੀ ਇਹ ਘਟਨਾ ਹੋਈ ਹੈ ਜੇ ਮੈਂ ਮੱਛੜਾ ਸਾਹਿਬ ਤੋਂ ਆ ਰਿਹਾ ਤਾਂ ਜੀ ਬੱਚੇ ਲੈ ਕੇ ਆ ਪਲੱਸ 2 ਵਾਲੇ ਉਹਨਾਂ ਨੂੰ 12 ਵਜੇ ਉੱਥੇ ਛੁੱਟੀ ਹੋ ਜਾਂਦੀ ਹੈ ਮੈਂ 12:40 ਤੇ ਆਪਣੇ ਆ ਬਾਈਪਾਸ ਤੇ ਸਮਰਾਲਾ ਬਾਈਪਾਸ ਤੇ ਆ ਗਿਆ ਤੇ ਤੇ ਮੈਂ ਤਾਂ ਆਪਣਾ ਰਾਮਨਾਲ ਆ ਰਿਹਾ ਜੀ ਉਹੀ 40 ਕਿ ਦੀ ਸਪੀਡ ਤੇ ਤੇ ਪਿੱਛੋਂ ਫੋਰਚੂਨਰ ਗੱਡੀ ਆਈ ਜੀ ਮੇਰੇ ਮਗਰ ਆਉਂਦੀ ਸੀ ਉਹ ਜਦ ਮੈਂ ਪੁਲ ਉੱਤਰਿਆ ਜੀ ਜਦ ਪੁਲ ਉੱਤਰ ਤੇ ਦੇਖੀ ਜਦ ਉਹਨੇ ਕਨੈਕਟਰ ਸਾਈਡ ਨੂੰ ਮੇਰੇ ਅੱਗੇ ਕੱਢੀ ਅੱਗੇ ਕੱਢ ਕੇ ਫਿਰ ਮੇਰੇ ਅੱਗੇ ਲਾਤੀ ਜੀ ਜਦ ਮੇਰੇ ਅੱਗੇ ਲਾਈ ਮੈਂ ਫਿਰ ਗੱਡੀ ਕਨੈਕਟਰ ਸਾਈਡ ਨੂੰ ਮੈਂ ਕੱਢਣ ਦੀ ਕੋਸ਼ਿਸ਼ ਕਰੀ ਮਨ ਖਾ ਵੀ ਸ਼ਾਇਦ ਇਹਨੇ ਇੱਧਰ ਰੁਕਣਾ ਹੋਣਾ ਜੀ ਜਦ ਉਹਨੇ ਹੌਲੀ ਕਰ ਲਈ ਗੱਡੀ ਮੇਰੇ ਬੂਰੇ ਉਹਨੇ ਰੋਕ ਕੇ ਜੀ ਗੱਡੀ ਫਿਰ ਦੂਰ ਨੰਬਰ ਲਾਈਨ ਦੇ ਵਿੱਚ ਉਹਨੇ ਫਿਰ ਵਾੜ ਲਈ ਉਹਨੇ ਛੋਟੇ ਲੋਡ ਕਰਕੇ ਗੱਡੀ ਲਾਤੀ ਮੁਰੇ ਪਿਸਟਲ ਉਹਦੇ ਹੱਥ ਦੇ ਵਿੱਚ ਤਾਂ ਜਿਹੜੇ ਗੱਡੀ ਦੇ ਵਿੱਚ ਆ ਚੜੀ ਆ ਕੇ ਉਹ ਜਿਹਦੇ ਬੱਚੇ ਨੂੰ ਕਹਿਣ ਲੱਗੀ ਵੀ ਉੱਠ ਕਹਿੰਦੀ ਤਾਂ ਮੇਰੀ ਮੂਵੀ ਬਣਾਈ ਜਾ ਉਹ ਮੇਰੀ ਮੂਵੀ ਡਿਲੀਟ ਕਰ ਬਾਅਦ ਇਹ ਨਹੀਂ ਗੱਲ ਕਹਿ ਕੇ ਉਹ ਜਿਹਦੇ ਫਿਰ ਪਿਸਟਲ ਲੈ ਕੇ ਫਿਰ ਆਪਣੀ ਗੱਡੀ ਚਲੇ ਗਈ ਬਾ ਉਹਦਾ ਨੰਬਰ ਨਹੀਂ ਦੇਖ ਪਾਈ ਅਸੀਂ ਉਹਨੇ ਟੇਢੀ ਕਰਕੇ ਲਾਤੀ ਜੀ ਗੱਡੀ ਕੀ ਲੱਗਦਾ ਲੇਡੀ ਕੀ ਕੀ ਸੀ ਕਿੰਨੀ ਤੋਂ ਮਰਦੀ ਸੀ ਕਿ ਕਿੱਦਾਂ ਦੀ ਲੱਗਦੀ ਸੀ ਉਹ ਲੇਡੀ ਜਿਹੜੀ ਸੀ ਲੇਡੀ ਜਿਹੋਈ ਹੈਗੀ ਸੀ 35 ਦੇ ਸਪੈਕਟਿਕ ਸਾਲ ਦੇ ਗੇੜ ਚ ਸੀ ਤੇ ਕਿੱਦਾਂ ਦਾ ਬਿਹੇਵੀਅਰ ਕਹੇ ਜਾ ਸੀ ਉਹਦਾ ਕੁਛ ਡੇਟਾ ਦਾ ਕੁਛ ਲੱਗਿਆ ਨਹੀਂ ਖਾਦਾ ਆ ਇਹਨਾਂ ਅੰਗਰੇਜ਼ੀ ਜੀ ਬੋਲੀਏ ਜੀ ਆ ਕੇ ਉਹ ਗੱਡੀ ਦੇ ਵਿੱਚ ਜਿਹੜੀ ਮੈਨੂੰ ਕੁਛ ਨਹੀਂ ਕਿਹਾ ਜੀ ਉਹਨੇ ਉਹਨੇ ਆ ਕੇ ਉਹ ਬੱਚਾ ਹੀ ਠਾਲ ਲੈ ਜਿਹਨੇ ਮੂਵੀ ਬਣਾਈ ਜੀ ਇਹੋ ਜੀ ਤੁਸੀਂ ਬਾਅਦ ਚ ਪਤਾ ਵੀ ਕੀਤਾ ਹੋਣਾ ਸਟੂਡੈਂਟ ਤੋਂ ਇਦਾਂ ਦੇ ਕਿਹੜੀ ਵੀਡੀਓ ਸੀ ਜਿਹੜੀ ਉਹਨਾਂ ਵੱਲੋਂ ਬਣਾਈ ਗਈ ਸੀ ਜਿਹੜੀ ਡਿਲੀਟ ਕਰਾਈ ਗਈ ਹੈ ਇਹ ਨਹੀਂ ਮੈਨੂੰ ਪਤਾ ਹੁਣ ਮੇਰਾ ਤਾਂ ਮੂਰੇ ਖਿਆਲ ਤਾਂ ਮੈਨੂੰ ਤਾਂ ਬੱਚਾ ਵੀ ਨਹੀਂ ਪਤਾ ਤਾਂ ਜੀ ਕਿਹੜਾ ਬੱਚੇ ਨੇ ਬਣਾਈ ਆ ਕਿਹੜੇ ਨੇ ਨਹੀਂ ਮੈਨੂੰ ਤਾਂ ਐ ਹੋ ਗਿਆ ਨਾ ਜੀ ਡਾਟ ਵੀ ਪਤਾ ਨਹੀਂ ਕੋਈ ਮੇਤੀ ਗਲਤੀ ਹੋ ਗਈ ਜਿਹੜੀ ਉਹਨੇ ਮੇਰੇ ਮੂਰੇ ਗੱਡੀ ਰੋਕੀ ਹੈ ਇਹ ਜਿਹੜੀ ਘਟਨਾ ਕਿਵੇਂ ਦੇਖਦੇ ਹੋ ਤੁਸੀਂ ਇਹ ਘਟਨਾ ਇਹ ਬਹੁਤ ਮੰਨ ਭਾਗੀ ਘਟਨਾ ਹੋਈ ਹੈ ਜੀ ਉਹ ਜੇ ਫਰਜ਼ ਕੀਤਾ ਚਾਹੇ ਬੱਚਿਆਂ ਦੇ ਵੀ ਗੋਲੀ ਮਾਰ ਸਕਦੀ ਸੀ ਮੇਰੇ ਵੀ ਮਾਰ ਸਕਦੀ ਸੀ ਇਹ ਜਿਹੜੀ ਬਹੁਤ ਮੰਨ ਭਾਗੀ ਹੋਈ ਹੈ ਜੀ ਇਹ ਤੇ ਬੱਚੇ ਡਰਦੇ ਹੋਣੇ ਅੱਜ ਆਏ ਵੀ ਨਹੀਂ ਹੋਣੇ ਕਈ ਦਸ ਹਾਂਜੀ ਅੱਜ ਆਏ ਵੀ ਨਹੀਂ ਬੱਚੇ ਕਈ ਤੇ ਬਹੁਤ ਜਣੇ ਮੰਨ ਭਾਗੀ ਹੋਈ ਹੈ ਕੀ ਮੁੱਖੀ ਕਹਿਣਾ ਕਿ ਤੁਹਾਨੂੰ ਮੰਗ ਕੀ ਕਰਦੇ ਨੇ ਕਹਿਣਾ ਜਾਂਦਾ ਵੀ ਇਹਦੀ ਕਿਤੇ ਸਖਤ ਕੋਈ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਵੱਲੋਂ ਫੇਰ ਆ ਕੇ ਸਕੂਲ ਚ ਦੱਸਿਆ ਗਿਆ ਐਫ ਆਈ ਆਰ ਦਰਜ ਕਰਾਈ ਗਈ ਹੈ ਹਾਂਜੀ ਸਮਰਾਲਾ ਥਾਣੇ ਦੇ ਵਿੱਚ ਐਫ ਆਰ ਦਰਜ ਕਰਾਈ ਗਈ ਹੈ ਮੇਰਾ ਨਾਮ ਸ਼ੇਵ ਕੁਮਾਰਾ ਮੈਂ ਸਮਰਾਲਾ ਦਾ ਰਹਿਣ ਵਾਲਾ ਮੇਰੇ ਬੱਚੇ ਗਾਰਡਨ ਵੈਲੀ ਦਿਾਲਪੁਰਾ ਪੜ੍ਹਦੇ ਨੇ ਕੀ ਕਹਿਣਾ ਬਾਕੀ ਇਹ ਸਰ ਆਪਣੇ ਇਥੋਂ ਮੱਛਵੜਾ ਤੋਂ ਬੈਂ ਦੇ ਵਿੱਚ ਦਿਆਲਪੁਰੇ ਤੋਂ ਮੱਛਵੜਾ ਬੈਂ ਦੇ ਵਿੱਚ ਜਾਂਦੇ ਨੇ ਉਥੋਂ ਵਾਪਸ ਇਤੇ ਆਉਂਦੇ ਹੋਏ ਇਹ ਘਟਨਾ ਵਾਪਰੀ ਹੈ ਹਾਈਵੇ ਦੇ ਉੱਪਰ ਇਥੇ ਆਪਣਾ ਇੱਕ ਲੇਡੀ ਨੇ ਆਪਣੇ ਬੈਂ ਦੇ ਅੱਗੇ ਗੱਡੀ ਲਗਾ ਕੇ ਬੱਚਿਆਂ ਨਾਲ ਬਤਮੀਜ਼ੀ ਕੀਤੀ ਉਹਨਾਂ ਨੂੰ ਧਮਕੀ ਦਿੱਤੀ ਉਹਨਾਂ ਨੂੰ ਗਨ ਪੁਆਇੰਟ ਤੇ ਲਿਆ ਤੇ ਡਰਾਈਵਰ ਨੂੰ ਵੀ ਗਨ ਪੁਆਇੰਟ ਤੇ ਲਿਆ ਕੀ ਕਾਰਨ ਬਣਿਆ ਬੱਚੇ ਆਪਣੇ ਬੈਂ ਦੇ ਵਿੱਚ ਆਪਣੀ ਵੀਡੀਓ ਬਣਾ ਰਹੇ ਸੀਗੇ ਉਹ ਲੇਡੀ ਨੂੰ ਜਾਂ ਤਾਂ ਮਿਸ ਅੰਡਰਸਟੈਂਡਿੰਗ ਹੋਈ ਜਾਂ ਕੁਝ ਕੋਈ ਗਲਤ ਫਹਿਮੀ ਇਸ ਤਰ੍ਹਾਂ ਹੋਈ ਵੀ ਉਹਨੇ ਆਪਣਾ ਗੱਡੀ ਰੁਖਵਾਈ ਸਕੂਲ ਵਾਲਿਆਂ ਨੇ ਫਾਈਰ ਦਰਜ ਕਰਵਾ ਦਿੱਤੀ ਹੈ ਸਾਡੀ ਵੀ ਇਹੀ ਮੰਗ ਹੈ ਵੀ ਉਹਨਾਂ ਉਤੇ ਇੱਕ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਵੇਂ ਦੇਖਦੋਂ ਜਿਹੜੀ ਸਿਕਰਪੈੜੀ ਇਹ ਘਟਨਾ ਪੱਪਦੀ ਹੈ ਇਹ ਬਹੁਤ ਮਾੜੀ ਘਟਨਾ ਹੈ ਜੀ ਇਹ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਕੀ ਮੰਨਤਾ ਇਹ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਚਾਹੇ ਕੋਈ ਵੀ ਹੈ ਇਸ ਤਰ੍ਹਾਂ ਦੀ ਜੋ ਅੱਗੇ ਤੋਂ ਹਰਕਤ ਨਾ ਹੋ ਸਕੇ ਬੱਚੇ ਬਹੁਤ ਜ਼ਿਆਦਾ ਡਰ ਸਹਿਮ ਗਏ ਨੇ ਵੀ ਇਹਨਾਂ ਦਾ ਕੀ ਛੋਟੇ ਬੱਚੇ ਨੇ 18 ਸਾਲ ਤੋਂ ਸਾਰੇ ਛੋਟੇ ਬੱਚੇ ਨੇ ਹਾਂ ਜੀ ਮੇਰਾ ਨਾਮ ਪਰਮਿੰਦਰ ਕੌਰ ਹੈ ਜੀ ਤੇ ਮੈਂ ਗਗੜੇ ਪਿੰਡ ਦੀ ਰਹਿਣ ਵਾਲੀ ਹਾਂ ਸਾਡੇ ਬੱਚੇ ਤੇ ਗਾਰਡਨ ਵੈਲੀ ਸਕੂਲ ਚ ਪੜਦੇ ਆ ਬਿਆਲਪੁਰਾ ਐਕਚੁਅਲੀ 1+1 ਚ ਬੱਚੇ ਤੇ ਮਾਛੀਵੜੇ ਬ੍ਰਾਂਚ ਆ ਸਾਡੀ ਉਤੋਂ ਪੇਪਰ ਦੇ ਘਿਆਰੇ ਸੀ ਵਾਪਿਸ ਤੇ ਅਗਰ ਹਾਈਵੇ ਕੰਨੀਕੋਦਮ ਜਾਣਦੇ ਅੱਗੇ ਇੱਕ ਗੱਡੀ ਨੇ ਲਗਾ ਲਿਆ ਫੋਰਚੂਨਰ ਗੱਡੀ ਉਹ ਉਤਰ ਕੇ ਉਹਨੇ ਸਭ ਤੋਂ ਪਹਿਲਾਂ ਗਨ ਪੁਆਇੰਟ ਤੇ ਡਰਾਈਵਰ ਨੂੰ ਰੱਖਿਆ ਤੇ ਉਹਨਾਂ ਨੇ ਕਹਿ ਰਹੇ ਸੀ ਕੋਈ ਬੱਚਾ ਵੀ ਵੀਡੀਓ ਵਗੈਰਾ ਕੁਝ ਕਰ ਰਿਹਾ ਕਿਤੇ ਤੇ ਮਤਲਬ ਬੱਚੇ ਨੂੰ ਬਲੀਟ ਕਰਵਾਈ ਜਾਵੇ ਫਿਰ ਉਹਨੇ ਕਿਹਾ ਵੀ ਡਰਾਈਵਰ ਨੇ ਤੁਸੀਂ ਆਪ ਕਹੋ ਅੰਦਰ ਜਾ ਕੇ ਉਹ ਲੇਡੀ ਮਤਲਬ ਜਹੰਮ ਦੇ ਵਿੱਚ ਚਲੀ ਗਈ ਤੇ ਇੱਕ ਉਹਨਾਂ ਬੱਚੇ ਦੇ ਅੰਦਰ ਜਾ ਕੇ ਮਤਲਬ 1.0 ਤੇ ਉਹਨੂੰ ਕਿਹਾ ਕਿ ਵੀਡੀਓ ਡਿਲੀਟ ਕਰ ਦੇ ਤੂੰ ਬੱਚੇ ਨੇ ਵੀਡੀਓ ਉਹਦੀ ਡਿਲੀਟ ਕਰਤੀ ਫਿਰ ਨਾਲ ਦੇ ਬੱਚੇ ਨੂੰ ਉਹਨਾਂ ਨੇ ਕਿਹਾ ਵੀ ਵੀਡੀਓ ਦੁਬਾਰਾ ਤੂੰ ਰੀਸਾਈਕਲ ਬਿਨ ਚੋਂ ਵੀ ਡਿਲੀਟ ਕਰ ਦੇ ਪ੍ਰੋਪਰਲੀ ਦੋਨੋਂ نیچے ਉਹ ਮਤਲਬ ਉਤਰ ਗਏ ਪਰ ਮੇਰੇ ਬੇਟੇ ਨੇ ਜਦੋਂ ਮੈਨੂੰ ਕਾਲ ਕਰਕੇ ਦੱਸੀ ਸਾਰੀ ਘਟਨਾ ਤਾਂ ਅਸੀਂ ਬਿਲਕੁਲ ਇੱਕਦਮ ਸ਼ੌਕ ਬਗ ਗਏ ਕਿਵੇਂ ਹੋ ਗਿਆ ਇਸ ਤਰ੍ਹਾਂ ਮੈਂ ਇਹਨੂੰ ਮੰਨਦ ਭਾਗੀ ਘਟਨਾ ਮੇਨ ਹਾਈਵੇ ਸੀਗਾ ਆਪਣਾ ਕਿੰਨੇ ਕਬਜੇ ਜਿੱਕੇ ਟਣਾਉਂਗੇ ਜੀ ਆਈ ਥਿੰਕ 12:35 ਤੋਂ 12:45 ਤੱਕ ਦਾ 50 ਤੱਕ ਦੀ ਹੈ ਇਹਨਾਂ ਨੇ ਰੋਕਿਆ ਸੀ ਕਿ ਉਹਨਾਂ ਨੇ ਕੰਮ ਹੋ ਸਕਿਆ ਲੈਡੀਆਂ ਦਾ ਨਹੀਂ ਜੀ ਕੋਈ ਪੁਲਿਸ ਮੁਲਾਜ਼ਮ ਸੀ ਨਹੀਂ ਜੀ ਕੋਈ ਪੁਲਿਸ ਮੁਲਾਜ਼ਮ ਨਹੀਂ ਸੀ ਉਹਦੇ ਕੋਲ ਗਨ ਸੀ ਉਹਨੇ ਸਿੱਧਾ ਜਾ ਕੇ ਅੰਦਰ ਬੱਚੇ ਉੱਪਰ ਵੀ ਗਨ ਤਾਲਨੀ ਆ ਤੇ ਵੀਡੀਓ ਜੀ ਸਰ ਸਾਰੇ ਬੱਚੇ ਬਹੁਤ ਡਰ ਗਏ ਈਵਨ ਹਜੇ ਤੱਕ ਵੀ ਸਾਰੇ ਬੱਚੇ ਸੈਮ ਨਹੀਂ ਹੋਏ ਆ

ਕੋਈ 80 ਨੀ ਇਸ ਦਾ ਬੱਚਾ ਨਹੀਂ ਹੈ ਸਾਰੇ 16 15 ইয়ার্স 올 ਸੀਗੇ ਬੱਚੇ ਤੇ ਕੱਲ ਨੂੰ ਕਿਸੇ ਹੋਰ ਨਾਲ ਵੀ ਕੰਮਾ ਵਾਪਸ ਸਕਦੀ ਹੈ ਜੇਕਰ ਪ੍ਰਸ਼ਾਸਨ ਇਸ ਦਾ ਚੰਗੀ ਤਰ੍ਹਾਂ ਇਨਕੁਆਰੀ ਨਾ ਕਰਕੇ ਇਹ ਰਿਜ਼ਲਟ ਨਾ ਕਰਕੇ ਉਹ ਲੇੜੀ ਨਾ ਫੜੀ ਗਈ ਉਹ ਬੰਨੋ ਕੋਈ ਇੱਕ ਵਾਰ ਜੀ ਹਾਂ ਜੀ ਸਕੂਲ ਵਾਲੋ ਹੀ ਕੰਪਲੇਨਟ ਲਗਾਈ ਹੋਈ ਸੀ ਗਈ ਹੈ ਜੀ ਸਾਡੇ ਵੱਲ ਵੀ ਅਸੀਂ ਵੀ ਕੰਪਲੇਨਟ ਦਿੰਦੀ ਆ ਸਮਰਾਲਾ ਸਿਟੀਜ਼ਨ ਟੈਂਡੈਂਸੀ ਕੀ ਮੰਨ ਕਰ ਰਹੇ ਹੋ ਵੀ ਜਿਹੜੇ ਸੇ ਦੇਨ ਦੇ ਸਾਡੇ ਇਦਾਂ ਦੀ ਵਾਰਦਾਤ ਹੈ ਜਿਹੜੀ ਹੋਣ ਜਾ ਰਹੀ ਸੀ ਲੀਟਰ ਵੱਡੀ ਘਟਨਾ ਹੋ ਸਕਦੀ ਸੀ ਹਾਂਜੀ ਬਿਲਕੁਲ ਹੋ ਸਕਦੀ ਸੀ ਜੀ ਅਗਰ ਆਪਨਾ ਕਰੇ ਜੇ ਉਹ ਲੇਡੀ ਮਤਲਬ ਕੋਈ ਕਹੇ ਰੇ ਬੱਚੇ ਕਰੇ ਵੀ ਸ਼ਾਇਦ ਉਹਨੇ ਕੁਝ ਮਤਲਬ ਬ੍ਰਾਦਰ ਵਗੈਰਾ ਕੀਤਾ ਹੋਸੀ ਜਾਂ ਪਤਾ ਨਹੀਂ ਹੋ ਸਕਦਾ ਕੋਈ ਸੀਨੀਅਰ ਅਫੀਸਰ ਮਾਨੋ ਜੀ ਹੁੰਦੀ ਹੈ ਪਰ ਉਹਨੂੰ ਵੀ ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਬੱਚਿਆਂ ਤੇ ਜਾਂ ਕਿਸੇ ਵੀ ਪਰਸਨ ਉੱਪਰ ਉਹ ਗਨ ਪੁਆਇੰਟ ਕਰੇਗੀ ਕੋਈ ਸਰਸਰ ਨਿੰਦਕ ਜੋ ਕੇ ਚੀਜ਼ ਹੈ ਕੁਝ ਪਤਾ ਲੰਘਿਆ ਵੀ ਉਹ ਨਸ਼ੇ ਦੀ ਹਾਲਤ ਵਿੱਚ ਐਸੀ ਕੁਝ ਬੱਚੇ ਕਹਿ ਰਹੇ ਵੀ ਥੋੜਾ ਜਿਹਾ ਲੱਗਦਾ ਸੀ 스멜 ਵੀ ਉਹ ਤਾਂ ਆ ਰਹੀ ਸੀ ਤੇ ਸ਼ਾਇਦ ਨਸ਼ੇ ਸੀ ਸੀ ਕਿਉਂਕਿ ਕੋਈ ਨੋਰਮਲ ਬੰਦਾ ਤਾਂ ਕੁਝ ਨਹੀਂ ਕਰ ਸਕਦਾ ਜੀ ਪੜਿਆ ਲਿਖਿਆ ਜੀ ਨੋਰਮਲ ਬੰਦਾ ਪਰ ਉਹ ਦੇਖਣ ਨੂੰ ਐਜੂਕੇਟ ਲੱਗਦੀ ਸੀ 35 ਕੋਈ ਨੰਬਰ ਵਗੈਰਾ ਕੋਈ ਗੱਡੀ ਸੀਗਾ ਕੱਲੀ ਸਾਰੇ ਬਾਰੀ ਉੰਨੇ ਕਹੇ ਸੀ ਕਿ ਕਿਸੇ ਨੇ ਨੰਬਰ ਨਹੀਂ ਚੈੱਕ ਕੀਤਾ ਤੇ ਗੱਡੀ 'ਚ ਹੋਰ ਕੋਈ ਨਹੀਂ ਸਿਰਫ ਉਹ ਕੱਲੀ ਆਪ ਹੀ ਚਲਾ ਰਹੀ ਸੀ ਮਾਮਲਾ ਸਾਡੇ ਧਿਆਨ 'ਚ ਆਇਆ ਗਾਰਡਨ ਵੈਲੀ ਦਿਹਾਲਪੁਰਾ ਦੇ ਬੱਚੇ ਪਲੱਸ 2 ਔਰ ਪਲੱਸ 1 ਵਾਲੇ ਬੱਚੇ ਕੱਲ ਮਾਛੀਵਾੜਾ ਸਾਹਿਬ ਤੋਂ ਆ ਰਹੇ ਸੀ ਜਦੋਂ ਬਾਈਪਾਸ ਤੇ ਪੁਲ ਤੋਂ ਉੱਪਰ}{|\text{ਦਿਆਲਪੁਰਾਵਾਂ ਨੂੰ}} \text{ਕ੍ਰੋਸ ਕਰਨ ਲੱਗੇ ਤੇ ਅੱਗੇ ਇੱਕ ਡਰਾਈਵਰ ਦੇ ਕਹਿਣ ਮੁਤਾਬਕ ਫੋਰਚਨਰ ਗੱਡੀ ਉਹਨਾਂ ਦੀ ਗੱਡੀ ਦੇ ਅੱਗੇ ਅੱਗੇ ਸਲੋ ਹੋ ਗਈ ਤੇ ਹੌਲੀ ਹੌਲੀ ਕਰਕੇ ਗੱਡੀ ਰੁਕ ਗਈ ਗੱਡੀ ਦੇ ਵਿੱਚੋਂ ਇੱਕ ਲੇਡੀਜ਼ ਉਤਰੀ ਉਤਰ ਕੇ ਉਹਨੇ ਡਰਾਈਵਰ ਨੂੰ ਕਿਹਾ ਕਿ ਤੁਹਾਡੇ ਵਿੱਚ ਬੈਨ ਦੇ ਵਿੱਚ ਇੱਕ ਲੜਕਾ ਬੈਠਾ ਉਹਨੇ ਮੇਰੀ ਵੀਡੀਓ ਬਣਾਈ ਹੈ ਉਹ ਡਿਲੀਟ ਕਰਾਓ ਡਰਾਈਵਰ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ ਲੇਡੀਜ਼ ਘੁੰਮ ਕੇ ਬਸ ਦੇ ਵਿੱਚ ਆ ਗਈ ਤੇ ਉਹਨਾਂ ਲੜਕਾ ਪਛਾਣ ਲਿਆ ਲੜਕੀ ਨੂੰ ਕਿਹਾ ਕਿ ਆਪਣੀ ਜਿਹੜੀ ਮੇਰੀ ਵੀਡੀਓ ਬਣਾਈ ਹੈ ਇਸ ਨੂੰ ਡਿਲੀਟ ਕਰੋ ਲੜਕੇ ਨੇ ਡਿਲੀਟ ਕਰਤੀ ਤੇ ਲੇਡੀਆਂ ਚਲੇ ਗਏ ਸਰ ਇਹ ਵੀ ਗਿਆ ਜਾਂਦਾ ਵੀ ਗਨਪੁਆਇੰਟ ਤੇ ਹੋਇਆ ਜੀ ਜ਼ਿਆਦਾ ਇਹ ਇਨਸੀਡੈਂਟ ਕੀ ਹੈ ਇਹਦੇ ਵਿੱਚ ਸਜਾਈ ਅਸੀਂ ਡਰਾਈਵਰ ਨੂੰ ਬੁਲਾਇਆ ਸੀ ਹੁਣ ਡਰਾਈਵਰ ਦੇ ਬਿਆਨ ਲਿਖੇ ਨੇ ਡਰਾਈਵਰ ਨੇ ਇਹ ਗੱਲ ਦੱਸਿਆ ਜਦੋਂ ਲੇਡੀਆਂ ਗੱਡੀ ਵਿੱਚੋਂ ਉਤਰੀ ਲੇਡੀਆਂ ਦੇ ਹੱਥ ਵਿੱਚ ਰਿਵਾਲਵਰ ਸੀ ਤੇ ਰਿਵਾਲਵਰ ਕਵਰ ਦੇ ਵਿੱਚ ਸੀ ਤੇ ਉਹਦਾ ਹੱਥ ਥੱਲੇ ਸੀ ਰਿਵਾਲਵਰ ਉਹਨਾਂ ਫੜਿਆ ਸੀ ਕਵਰ ਦੇ ਵਿੱਚ ਸੀ ਰਿਵਾਲਵਰ ਉਹ ਅੱਦੇ ਜਦੋਂ ਗਈ ਉਹ ਕਬਰ ਦੇ ਵਿੱਚ ਸੀ ਥੱਲੇ ਕਿਸੇ ਵੱਲ ਤਾਂ ਨਹੀਂ ਹੈ। ਨਾ ਹੀ ਕਿਸੇ ਨਾਲ ਕੋਈ ਉਹ ਜਿਹੜੇ ਲੜਕੇ ਦੀ ਵੀਡੀਓ ਜਿਹੜੇ ਲੜਕੇ ਨੇ ਵੀਡੀਓ ਬਣਾਈ ਸੀ ਉਹਨੇ ਆਪਣੇ ਆਪ ਹੀ ਡਿਲੀਟ ਕੀਤੀ ਐ ਲੇਡੀਆਂ ਨੇ ਉਹਦਾ ਫੋਨ ਨਹੀਂ ਪੜਿਆ। ਤੇ ਹੁਣ ਕੀ ਜਾਂਚ ਕਰ ਰਹੇ ਜੀ ਦੇ ਵਿੱਚ ਅਸੀਂ ਕੈਮਰੇ ਖੰਗਾਰ ਰਹੇ ਹਾਂ ਜੀ ਕਿਉਂਕਿ ਜਿਹੜੀ ਸਾਡੇ ਕੋਲ ਐਪਲੀਕੇਸ਼ਨ ਆਈ ਹੈ ਸਕੂਲ ਵੱਲੋਂ ਪ੍ਰਿੰਸੀਪਲ ਸਾਹਿਬ ਵੱਲੋਂ ਉਹਦੇ ਵਿੱਚ ਅ ਉਹਨਾਂ ਨੇ ਗੱਡੀ ਅੰਡੈਵਰ ਦੱਸੀ ਐ ਤੇ ਡਰਾਈਵਰ ਦੱਸ ਰਿਹਾ ਗੱਡੀ ਫੋਰਚੂਨਰ ਜੀ ਉਹ ਇਹਦੇ ਵਿੱਚ ਸਾਨੂੰ ਥੋੜੀ ਜਿਹੀ ਕਨਫਿਊਜ਼ਨ ਹੈ। ਤੇ ਬਾਕੀ ਗੱਡੀ ਦੇ ਵਿੱਚ ਜਿਹੜੀ ਸਰਕਾਰੀ ਬੱਸ ਸਕੂਲ ਦੀ ਉਹਦੇ ਵਿੱਚ ਕੈਮਰੇ ਨਹੀਂ ਲੱਗੇ ਹੋ ਜੋ ਪ੍ਰਿੰਸੀਪਲ ਸਾਹਿਬ ਨੇ ਗੱਲ ਕੀਤੀ ਹੈ ਉਹਨਾਂ ਨੇ ਕਹੇ ਵੀ ਕੈਮਰੇ ਲੱਗੇ ਆ ਕੈਮਰੇ ਖਰਾਬ ਹੋਏ ਨੇ ਜਾਂ ਇਹਦੇ ਵਿੱਚ ਕੋਈ ਗੱਲ ਹੋਉਂਦੀ ਹੈ ਤਾਂ ਨੋਟ ਵੀ ਕਰਨੇ ਜੋ ਕੋਈ ਗੱਲ ਸਾਹਮਣੇ ਆਂਦੀ ਹੈ ਉਸ ਹਿਸਾਬ ਨਾਲ ਕਾਰਵਾਈ ਹੋਏਗੀ ਜੀ ਪਰ ਗੱਡੀ ਟੈਸਟ ਕਰ ਲਈ